ਅਕਾਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆ ਤੇ ਬਾਈ ਨਾਲ ਕਰਦੇ ਆ ਡਿਟੇਲ ਵਿੱਚ ਗੱਲ। ਵਧੀਆ ਕੁਆਲਿਟੀ ਵਾਲੇ ਨਗੀਨੇ ਆ, ਮੱਝਾਂ ਤਾਜ਼ੀਆਂ ਸੂਈਆਂ ਵਧੀਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਵਧੀਆ, ਵਧੀਆ, ਠੀਕ ਠਾਕ ਵੀਰ ਜੀ।
ਹਾਂਜੀ।
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਹਾਂਜੀ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ, ਹਾਂਜੀ।
ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਤੇ ਜਨਾਬ ਵੀਰ ਜੀ, ਅੱਜ ਆਪਣੇ ਕੋਲ ਝੋਟੀਆਂ ਚੰਗੀਆਂ ਸੂਈਆਂ।
ਹਾਂਜੀ।
ਇੱਕ ਝੋਟੀ ਬੱਚਾ ਮਰੀ ਆ।
ਠੀਕ, ਠੀਕ ਜੀ।
ਬੱਚਾ ਮਰਿਆ ਜੇ, ਝੋਟੀ ਚੰਗੀ ਭਾਅ ਨਾਲ ਜਾਇਜ਼ ਮੀਣੀ ਨਾਲ।
ਹਾਂਜੀ, ਹਾਂਜੀ।
ਤੇ ਤਿੰਨ ਝੋਟੀਆਂ ਜਿਹੜੀਆਂ ਤਿਆਰ, 14 14, 15 15 ਕਿਲੋ ਦੁੱਧ।
ਠੀਕ ਹੈ ਬਾਈ ਜੀ।
ਹਾਜ਼ਰ ਹੋਊਗਾ ਤਿਆਰ।
ਠੀਕ, ਓਕੇ ਜੀ।
ਹਾਂ, ਇੱਕੋ ਜਿਹੀਆਂ ਬਰਾਬਰ ਦੀਆਂ ਸੂਈਆਂ ਤਿੰਨੇ।
ਹਾਂਜੀ।
ਐਂਡ ਤੱਕ ਵੀਡੀਓ ਵੇਖਿਓ ਵੱਡੀਆਂ।
ਐਂਡ ਤੱਕ ਮੇਰੇ ਭਰਾ ਵੀਡੀਓ ਚੈੱਕ ਕਰਿਆ ਕਰੋ, ਲਾਈਕ, ਕਮੈਂਟ, ਸ਼ੇਅਰ ਜੀ।
ਕੋਈ ਵੀ ਕਰਿਆ ਕਰੋ। ਮਾਸਾ ਜਿੰਨਾ ਕੋਈ ਟਾਈਮ ਨਹੀਂ, ਵਧੀਆ ਝੋਟੀਆਂ।
ਹਾਂਜੀ।
ਜਿਹੜਾ 14 ਕਿਲੋ ਦੁੱਧ ਚਵਾਈ ਵਾਲਾ ਝੋਟੀ ਹੋਊ।
ਠੀਕ ਹੈ ਜੀ।
ਵੀਰ ਜੀ। ਮਗਰ ਵੀ ਕੱਟੀ, ਅਸਲ ਝੋਟੀ ਆ, ਵਧੀਆ ਕੁਆਲਿਟੀ।
ਤੋਰੋ ਜੀ।
ਦੋ ਟਾਈਮ ਝੋਟੀ, ਤਿੰਨ ਟਾਈਮ ਚਵਾਈ ਕਰਕੇ ਖੜ ਸਕਦਾ।
ਠੀਕ ਹੈ।
ਪਿੱਠ ਪੁੜੇ ਦੀ ਵੱਡੀ ਝੋਟੀ, ਫੁੱਲ ਸਾਈਜ਼।
ਮੂੰਹੋਂ ਛੇ ਦੰਦ ਆ ਜੀ।
ਇਹ ਛਿੱਗੀ ਝੋਟੀ ਬਹੁਤ। ਬੱਚਾ ਕੀ ਮਗਰ ਬਾਈ?
ਕੱਟੀ।
ਕੱਟੀ ਆ ਗਈ ਆ। ਤੇ ਵੇਖੋ, ਪੂਰੀ ਚੋਟੀ ਦੀ ਝੋਟੀ ਆਈ ਆ, ਪੂਰੇ ਟੌਪ ਕਲਾਸ ਦੀ ਤੇ ਵਧੀਆ ਕੁਆਲਿਟੀ ਵਾਲੀ ਆ ਹਰ ਪੱਖੋਂ। ਪਾਸ ਚੈੱਕ ਕਰਕੇ।
ਆਲਾ ਦੁਆਲਾ ਵੀਰ ਕੋਈ ਨਿਗਾਹ ਮਾਰ ਕੇ ਤਸੱਲੀ ਕਰਕੇ ਖੜੇ।
ਜੇਕਰ ਗਲਤ ਹੋਏਗਾ ਕਦੇ।
ਵਧੀਆ ਝੋਟੀ ਵੱਡੀ, ਫੁੱਲ ਸਾਈਜ਼ ਕੁਆਲਿਟੀ ਵਾਲੀ। ਦੁੱਧ ਵਾਲੀ ਝੋਟੀ ਆ ਵੀਰ।
ਠੀਕ ਹੈ ਜੀ। ਤੇ ਵੇਖੋ, ਆਰਡਰ ਊਡਰ ਝੋਟੀ ਦਾ ਬਹੁਤ ਸਾਫ ਵਧੀਆ। ਤੇ ਵੇਖੋ, ਕੋਈ ਇਹਦਾ ਟੈਨ ਚੱਕਰ ਨਹੀਂ ਹੈ, ਵਧੀਆ ਸਾਫ ਤੇ ਸੁਥਰੀ। ਵਧੀਆ।
ਹਰਿਆਣੇ ਏਰੀਏ ਦੀਆਂ ਕੱਟੀਆਂ।
ਠੀਕ ਹੈ ਜੀ। ਬਾਕੀ ਮਾਲ ਬਾਈ ਸਿੱਧਾ ਲੈ ਗਏ ਸੀ, ਉਹਨਾਂ ਵੀਡੀਓ ਨਹੀਂ ਪਾਈਆਂ।
ਬਹੁਤ ਜ਼ਿਆਦਾ ਚੰਗੀ ਵੀਰ, ਜਾਇਜ਼ ਭਾਅ ਨਾ ਵਾ।
ਹਾਂਜੀ।
ਪਰ ਇਹ ਵੀ ਦੋਵੇਂ ਝੋਟੀਆਂ ਕੋਈ ਵੀਰ ਭਰਾ ਫੋਨ ਤੇ ਕਰ ਲਾਂਗੇ, ਕੋਈ ਲੈਣ ਦਿਆ ਵੀਰ ਮੇਰਾ।
ਠੀਕ ਹੈ ਜੀ।
ਤੇ ਫੋਨ ਜ਼ਰੂਰ ਲਾਵੇ,
ਵੀਰ ਭਰਾ ਲੈਣ ਡਿਆ।
ਇਹ ਝੋਟੀਆਂ ਦੋਵੇਂ ਫੋਨ ਤੇ?
ਦੋਵੇਂ ਝੋਟੀਆਂ ਫੋਨ ਤੇ ਕਰਾਂਗੇ।
ਤੇ ਇੱਕ ਨਾ ਸਭ, ਇੱਕ ਨਾ ਝੋਟੀ ਵਾਲੇ ਦੁਆਲੇ ਵਿਖਾ ਦਿੰਨੇ ਆ। ਵੇਖੋ, ਥਣ ਦੀ ਲੇਵੇ ਦੀ ਕੁਆਲਿਟੀ ਦੀ ਹਰ ਪੱਖੋਂ ਵੇਖ ਲਓ, ਥਣ ਚੰਗੀ ਤਰ੍ਹਾਂ ਚੈੱਕ ਕਰਾ ਦਿੰਨੇ ਆ।
ਪਰ ਆਲੇ ਦੁਆਲੇ ਸਾਰੀ ਸਿਰਾ।
ਠੀਕ ਹੈ ਬਾਈ, ਘੁਮਾ ਦਿੰਨੇ ਕੈਮਰਾ, ਘੁਮਾ ਦੇ ਐਨ ਮਾੜੀ ਫੇਰ।
ਜ਼ਿਆਦਾ ਸੁਥਰੀ ਝੋਟੀ ਸਾਰੀ, ਇਹਨੂੰ ਕਹਿੰਦੇ ਸਿਰਾ, ਵਧੀਆ ਕੁਆਲਿਟੀ। ਗਾੜੀ ਆ ਹਾਂਜੀ, ਕੱਟੀ ਮਗਰ।
ਬੱਚਾ, ਬੱਚਾ ਜੀ। ਵੇਖ ਲਓ।
ਕੱਟੀ ਮਗਰ, ਅੱਠਾਂ ਦਸਾਂ ਦਾ ਸੂਆ ਸਾਰਾ ਹੀ। ਬਹੁਤ ਜ਼ਿਆਦਾ ਚੰਗੀ ਵੀ।
ਦੇਖੋ, ਪਿੱਠ ਪੁੜੇ ਦੀ ਪੂਰੀ ਸਾਫ ਝੋਟੀ ਆ, ਵਧੀਆ ਤੇ ਕੁਆਲਿਟੀ ਵਾਲੀ ਆ।
ਇੱਕੋ ਜਿਹੇ ਸੇਮ।
ਠੀਕ ਹੈ ਬਾਈ।
ਜਿੱਦਾਂ ਦੋਵੇਂ ਭੈਣਾਂ ਹੁੰਦੀਆਂ, ਇੱਕੋ ਜਿਹੀਆਂ ਸਾਫ।
ਸਹੀ ਗੱਲ।
ਬਰਾਬਰ ਦੀਆਂ।
ਨਗੀਨੇ ਆ ਗਏ।
ਤੇ ਝੋਟੀ ਦਾ ਕੱਦ ਵੇਖੋ ਕਿੱਡਾ ਜਵਾਨ ਆ, ਵਧੀਆ ਕੁਆਲਿਟੀ ਵਾਲੀ।
ਲਈਆਂ ਵੀ ਗੁਆਂਢਾਂ ਕੋਲ ਇੱਕ ਨਾਲ ਦੇ ਘਰ ਕੋਲ ਲਈ ਤੇ ਇੱਕ ਦੂਜੇ ਕੋਲ।
ਉਧਰੋਂ ਹੀ ਪਰ ਹਰਿਆਣੇ ਚੋਂ ਹੀ।
ਹਰਿਆਣੇ ਚ, ਹਰਿਆਣੇ ਚੋਂ।
ਦੋ ਟਾਈਮ ਕੋਈ ਚਵਾਈ ਕਰਕੇ ਲੈ ਜੇ, ਹੁਣ ਝੋਟੀ ਕੋ ਹੋਊ 15 ਕਿਲੋ, 14 ਕਿਲੋ ਮੌਜੂਦਾ ਦੁੱਧ ਚਵਾ ਕੇ ਦਵਾਂਗੇ।
ਪਰ ਵੀਰ ਜੀ ਐਡੇ ਕੱਦ ਨਹੀਂ ਹੁੰਦੇ, ਛਿੱਗੀ ਝੋਟੀ ਆ ਮੂੰਹੋਂ।
ਸਹੀ।
ਅਸਲ ਦਾਣੇ ਦੀਆਂ ਪਲੀਆਂ ਕੱਟੀਆਂ ਆ।
ਸਹੀ ਗੱਲ ਬਾਈ।
ਅਸਲ ਆ ਦੁੱਧ ਵਾਲੀ ਵੀਰ ਜਿਹਨੂੰ ਕਹਿੰਦੇ।
ਵਧੀਆ ਵਾ, ਉੱਧਰ ਖੁਰਾਕ ਖਰੂਕ ਥੋੜਾ ਫਰਕ ਆ ਆਪਣਾ।
ਸਾਡੇ ਨਾਲ ਖੁਰਾਕ
ਪਾਉਂਦੇ ਸੇਵਾ।
ਵੇਚਣ ਵਾਲੀਆਂ, ਬਾਕੀ ਸੌਦਾ ਹੋਣ ਡਿਆ ਵਾ।
ਠੀਕ ਹੈ ਜੀ।
ਝੋਟੀਆਂ ਅਜੇ ਹੈ।
ਠੀਕ ਆ ਬਾਈ, ਜੋ ਆਪਣੇ ਕੋਲ ਆ ਵੀ ਇਦਾਂ ਵਪਾਰੀ ਭਰਾ ਸੌਦਾ ਲਾ ਆ ਜਾਂਦੇ ਆ।
ਵੀ ਵੀਰ ਜਿਹੜਾ ਮਰਜ਼ੀ ਭਰਾ ਝੋਟੀ ਚਵਾ ਕੇ ਜਿਹਨੇ ਕਿਸੇ ਨੇ।
ਅੱਗੇ ਕੱਲ ਝੋਟੀਆਂ ਆਈਆਂ ਸਾਰੀਆਂ ਤੇ ਚਾਰ ਜੋ ਲੈ ਗਏ ਬਾਈ, ਸਿੱਧੀਆਂ ਲੈ ਗਏ, ਉਹਨਾਂ ਨੇ ਵੀਡੀਓ ਹੀ ਨਹੀਂ ਪਾਈਆਂ, ਕਹਿੰਦੇ ਅਸੀਂ ਵੇਚਣੀਆਂ ਫਿਰ, ਤੇ ਸਿੱਧੀਆਂ ਲੈ ਗਏ ਉਹ ਵੀ।
ਬਹੁਤ ਜ਼ਿਆਦਾ ਚੰਗੀ ਹੈ, ਸੁਥਰੀ ਵੱਡੀ ਵੀਰ, ਫੁੱਲ ਸਾਈਜ਼।
ਪੂਰੀ ਵਧੀਆ ਕੁਆਲਿਟੀ ਝੋਟੀ ਦੀ, ਲੇਵੇ ਲੂਵੇ ਦੀ ਬਹੁਤ ਵਧੀਆ ਲੱਗਾ। ਤੇ ਕੀ ਆ ਜੀ ਮਗਰ ਆ ਗਿਆ ਬੱਚਾ?
ਮਗਰ ਇਹਦੇ ਕਟਾ ਏ ਵੀਰ ਜੀ।
ਕਟਾ ਆ ਗਿਆ। ਦੇਖੋ ਜੀ, ਇਹਦੇ ਵਿੱਚ ਚੱਡਾ ਹੈਪੀ ਜੀ ਅੱਖਾਂ ਵਾਲਾ ਜੀ।
ਅੱਖਾਂ ਵਾਲਾ ਚੱਡਾ ਲੱਗਾ।
ਉਹਨਾਂ ਦੱਸਿਆ ਵੀ ਚਾਚੇ ਤਾਇਆਂ ਕੋਲ ਲਈਆਂ, ਅੱਖਾਂ ਵਾਲੀ ਚੱਡੀ ਵੇਖੋ।
ਠੀਕ ਹੈ ਜੀ।
ਨਿਸ਼ਾਨੀਆਂ ਦੁੱਧ ਵਾਲੀਆਂ।
ਨਿਸ਼ਾਨੀਆਂ ਤਾਂ ਫਿਰ ਸਾਫ਼।
ਦੋਵਾਂ ਦੀਆਂ ਉਹਨਾਂ ਦੀਆਂ ਪੁੱਛਾਂ ਚਿੱਟੀਆਂ।
ਵੀ ਇੱਕੋ ਘਰ ਹੀ ਚੱਲ ਜਾਣਾ।
ਇੱਕੋ ਘਰ।
ਜਿਹੇ ਸਿੰਗ।
ਪਛਾਣ ਨਹੀਂ ਸਕਦਾ ਵੀ
ਵੇਖੋ, ਸਹੀ ਗੱਲ ਆ, ਐਨ ਕਰੋ ਸ਼ਕਲਾਂ।
ਭੈਣਾਂ ਆ ਕਿ ਦੋਵੇਂ ਸਗੀਆਂ।
ਸਹੀ ਗੱਲ।
ਜਿਹੜਾ ਕੋਈ ਵੀਰ ਭਰਾ ਝੋਟੀ ਲੈ ਕੇ ਆਣਾ।
ਦੋਵਾਂ ਦੀਆਂ ਸ਼ਕਲਾਂ ਇੱਕੋ ਜਿਹੀਆਂ ਹਨਾ।
ਜਿਹੜਾ ਕੋਈ ਵੀਰ ਭਰਾ ਲੈ ਕੇ
ਵੇਖੋ ਤੇ ਥਣ ਇੱਕ ਵਾਰ ਵਿਖਾ ਦਿੰਦੇ ਪਿੱਛੇ ਹੋ ਕੇ ਪੂਰੀ ਤਰ੍ਹਾਂ।
ਬਾਕੀ ਵੀਰ ਜੀ, ਮੇਨ ਗੱਲ ਹੈ ਚਵਾਈ ਪਸਮਾਈ। ਇੱਕ ਨੰਬਰ ਜਿਹਨੂੰ ਕਹਿੰਦੇ ਨਾ, ਸਾਰੀ ਚੈਂਪੀਅਨ ਝੋਟੀ ਉਹ ਜੀ, ਸਾਰੀ ਸਿਰਾ ਕੁਆਲਿਟੀ ਚ ਫੁੱਲ ਤੇ ਵੱਡੀ ਝੋਟੀ, ਕੋਈ ਚਾਰ ਡੰਗ ਭਾਵੇਂ ਚਵਾਈ ਕਰਕੇ ਲੈ ਜੇ, 14 ਕਿਲੋ ਦੁੱਧ ਜਿਹੜੀ ਗੱਲ ਆ, ਕੋਈ ਥਣਾਂ 'ਚ ਝੋਟੀ ਨਹੀਂ ਆਈ, ਸਾਨੂੰ ਇਹ ਨਹੀਂ ਵੀ ਅੱਜ ਹੀ ਵਿਕੇ।
ਹਾਂਜੀ, ਹਾਂਜੀ।
ਝੋਟੀ ਜਿਹੜਾ ਮਰਜ਼ੀ ਵੀਰ ਭਰਾ ਭਰਾ ਕੇ ਲੈ ਜੇ।
ਠੀਕ, ਪਰ ਦੋ ਟਾਈਮ ਚਵਾ ਲੇ ਮੇਰਾ ਭਰਾ।
ਮੈਂ ਵੀਰ ਵੇਚਾਂਗੇ ਝੋਟੀ, ਕੋਈ ਉਹੋ ਜਿਹੀ ਗੱਲ ਨਹੀਂ ਆ।
ਤਿੰਨ ਟਾਈਮ ਚਵਾ ਲੇ। ਠੀਕ ਹੈ।
ਧੱਕੇ ਨਾਲ ਨਹੀਂ ਕਿਸੇ ਦੇ ਘਰ ਘੱਲਣ ਵਾਲੀ ਗੱਲ।
ਠੀਕ ਹੈ, ਪੂਰੀਆਂ ਸਾਫ ਸੁਥਰੀਆਂ ਤੇ ਵਧੀਆ ਕੱਦ ਕਾਠ ਆ, ਕੁਆਲਿਟੀ ਆ ਬੱਚਾ।
ਹੈਗੀ ਵੀਰ 3 ਨੰਬਰ ਤੇ।
ਠੀਕ ਹੈ, ਖੋਲੋ ਬਾਈ ਜੀ।
ਇਹ ਵੀ ਅਸਲ ਵੀਰ ਜੀ ਹਰਿਆਣੇ ਦੀ ਕੱਟੀ ਆ, 15 ਕਿਲੋ ਦੁੱਧ ਤਿਆਰ।
ਹੁਣ 15 ਕਿਲੋ ਦੁੱਧ ਮੌਜੂਦਾ ਤਿਆਰ ਹੋਊਗਾ।
ਤੇ ਚੱਡਾ ਵੇਖੋ।
ਥਣਾਂ 'ਚ ਨਹੀਂ ਆਈ ਪਰ ਪੂਰਾ ਫੁੱਟ ਦਾ ਲੇਵਾ
ਫੁੱਟਬਾਲ ਹੀ ਬਣਾਇਆ।
ਜਿਹੜੀ ਗਾਂ ਆ ਵੇਖ ਵੀਰ ਚੱਡਾ ਲੱਗਾ ਹੁੰਦਾ, ਉਹ ਹਿਸਾਬ ਨਾਲ ਚੱਡਾ ਲੱਗਾ।
ਠੀਕ ਹੈ ਜੀ।
ਫਿਕਸ ਚੱਡਾ ਲੱਗਾ ਵੇਖੋ।
ਪਰ ਝੋਟੀ ਆਪਣਾ ਆਪ ਨੂੰ ਦਿਖਾਉਣ ਦੀ ਵੀ ਮੈਂ ਅਸਲ ਹੈਗੀ ਆ।
ਵੇਖ ਲਓ, ਕੋਈ ਟਾਈਮ ਨਹੀਂ ਲੱਗਾ, ਕੋਈ ਥਣਾਂ 'ਚ ਨਹੀਂ ਆ, ਦੁੱਧ ਵਾਲੀ ਝੋਟੀ ਅਸਲ।
ਤੇ 2.5 ਕਿਲੋ ਝੋਟੀ ਦੀ ਗਾੜ ਗਾੜ ਹੀ ਹੋਊਗੀ।
2.5 ਕਿਲੋ।
2.5 ਕਿਲੋ ਗਾੜ ਗਾੜ ਹੀ ਹੋਊਗੀ ਝੋਟੀ ਦੀ।
ਓਕੇ ਜੀ।
ਬਸ ਜ਼ਿਆਦਾ ਸਾਰੀ ਚੰਗੀ ਝੋਟੀ।
ਅਸਲ ਨਸਲ ਤੋਂ ਦੂਰੋਂ ਹੀ ਪਤਾ ਲੱਗ ਜਾਂਦਾ, ਪਛਾਣ ਆ ਜਾਂਦੀ ਵੀ ਕਿਹੜੇ ਏਰੀਏ ਦਾ ਡੰਗਰ ਆ।
ਵਧੀਆ ਗੱਲ ਆ। ਵਧੀਆ ਸਾਫ ਪਸ਼ੂ ਆ ਤੇ ਕੁਆਲਿਟੀ ਦਾ ਸੇਵਾ।
ਬਹੁਤ ਜ਼ਿਆਦਾ ਚੰਗੀ ਵੀਰ।
ਵੀ ਯਾਰ ਚਲੋ ਜਿਹੜਾ ਬੰਦਾ ਲਾਈਨ 'ਚ ਪੈ ਜਾਂਦਾ ਉਹਨੂੰ ਰੱਖਣੀ ਨੌਲੇਜ, ਵੱਧ ਤੋਂ ਵੱਧ ਨੌਲੇਜ ਰੱਖੇ ਨਾ ਬਾਰੇ ਹਨਾ।
ਬਿਲਕੁਲ, ਬਿਲਕੁਲ।
ਮਾਲ ਡੰਗਰ ਦਾ ਕੰਮ ਆ, ਫਾਲਤੂ ਗੱਲਾਂ ਕਰਦਾ ਕੋਈ ਫਾਇਦਾ ਨਹੀਂ ਹਨਾ। ਐਵੇਂ ਉਧਰ ਉਧਰ ਹੀ ਲਾ ਲਾ ਗੱਲਾਂ ਜਿਹੀਆਂ ਕਰੀ ਜਾ, ਉਹ ਆਪਣਾ ਕੰਮ ਨਹੀਂ ਹੈਗਾ ਜੀ। ਬਸ ਜਿਹੜਾ ਕੰਮ ਹੈ ਤੇ ਨੌਲੇਜ ਰੱਖੋ।
ਜਿਹੜੇ ਬੰਦੇ ਨੇ ਕੁਛ ਕਰਨਾ, ਉਹਨੇ ਗੱਲਾਂ ਨਹੀਂ ਕਰਨੀਆਂ।
ਉਹਨੇ ਗੱਲਾਂ ਨਹੀਂ ਕਰਨੀਆਂ, ਉਹਨੇ ਕੰਮ ਕਰਨਾ ਆਪਣਾ।
ਬਾਬਾ ਦਾ ਹਾਂਜੀ ਹਾਂਜੀ ਨਹੀਂ ਕਰਦਾ।
ਚੀਜ਼ਾਂ ਅਸਲ ਕੁਆਲਿਟੀ ਦੀ ਗੱਲ ਆ, ਇਹਦੇ ਵੀ ਲੱਭਦੇ ਨਹੀਂ ਇਹੋ ਜਿਹੀਆਂ ਚੀਜ਼ਾਂ ਜਿਹੜੀ ਗੱਲ ਆ।
ਇਹਨਾਂ ਨੌਲੇਜ ਰੱਖੋ, ਮਿਹਨਤ ਕਰੋ ਇਹ ਕੰਮ ਤੇ, ਤੇ ਇਹ ਕੰਮ ਆਉਣ ਵਾਲੇ ਸਮੇਂ 'ਚ ਤਰੱਕੀਆਂ 'ਚ ਆ।
ਪਰ ਵੀਰ ਝੋਟੀ ਸਾਰੀ ਸਿਰਾਈ ਹੈ, ਚੰਗੀ ਕੁਆਲਿਟੀ ਵਾਲੀ।
ਤੇ ਬੱਚਾ ਕੀ ਬੱਚਾ ਦਾ
ਕਟਾ ਵੀਰ ਜੀ ਮਗਰ।
ਪਿੱਛੇ ਆ ਗਿਆ ਕੱਟਾ, 15 ਤੋਂ 20 ਦਿਨਾਂ ਦੇ ਵਿੱਚ ਸੂਈ ਆ, ਪਰ 15 ਕਿਲੋ ਮੌਜੂਦਾ ਦੁੱਧ ਤਿਆਰ ਹੈ ਝੋਟੀ।
ਕਟਾ ਗਿਆ। ਠੀਕ ਮਾੜਾ ਕਟਾ ਨੂੰ ਘੁਮਾ ਦਿਓ ਹੁਣ। ਦੇਖੋ ਜੀ, ਬਹੁਤ ਸਾਫ਼ ਮੈਂਹ ਆ ਤੇ ਕੁਆਲਿਟੀ ਵਾਲਾ ਵੇਖ ਲਓ, ਬੱਚਾ ਵੇਖ ਲਓ ਜੀ।
ਲਓ ਜੀ, ਵੇਖੋ ਜੀ,
ਮਾਲੀ ਬੜਾ ਤਗੜਾ ਆ ਗਿਆ ਜੀ।
ਫਿਰ ਇਹ ਨਹੀਂ ਪੰਜਾਂ ਪੰਜਾਂ ਛਿਆਂ ਛਿਆਂ ਦਿਨਾਂ ਦੀਆਂ ਸੂਈਆਂ,
ਠੀਕ ਹੈ ਜੀ।
ਜਿਹੜੀ ਗੱਲ ਆ, ਆਹ ਝੋਟੀ ਵੀਰ 15 ਦਿਨਾਂ ਦੀ ਸੂਈ ਨੂੰ, ਉਹ ਪੰਜਾਂ ਪੰਜਾਂ ਦਿਨਾਂ ਦੀ ਸੂਈ।
ਉਹ ਲਾ ਲਓ 20 15, ਉਹ ਘੱਟ ਹੈ, 15 20 ਦਿਨ ਲਾ ਲਓ ਨਾ, 15
ਇਹ 10 ਦਿਨਾਂ ਦੀ ਲਾ ਲਓ।
ਹਾਂ ਤਾਂ ਹਾਂ 15 ਦਿਨਾਂ ਦੀ ਲਾ ਸਕਦਾ, 20 ਦੀ ਲਾ ਲੇ ਵੀਰ।
ਇੰਨੇ 20 ਲਾ ਲਏ ਆ ਵੀ ਦੁੱਧ ਦੇ ਚੜੀਆਂ।
ਸੂਆ ਅਸਲੀ ਮਹੀਂ ਦੁੱਧ ਤੇ ਮਹੀਂ ਆਉਂਦੀ ਆ 20 ਦਿਨੀ।
ਹਾਂਜੀ ਹਾਂਜੀ,
ਜਿਹੜੀ ਗੱਲ ਜੇ ਕਿਸੇ ਦੇ ਘਰ ਝੋਟੀ ਚਲ ਵੀ ਜਾਵੇ ਤੇ 8 ਦਿਨੀ ਵਾਸ ਕੇ ਦੁੱਧ ਕੱਢਦੀ ਆ।
ਸਹੀ ਗੱਲ ਆ, ਉਹਨੇ ਚੜ੍ਹ ਕੇ ਕਰਨਾ।
ਜਿਹੜੀ ਗੱਲ ਆ ਤੇ ਬਿਲਕੁਲ ਜਾਇਜ਼ ਝੋਟੀ ਵੀਰ, ਮੁੱਲ ਇਹਦਾ ਨਹੀਂ ਕਰਨਾ 1.40 45, ਕੋਈ ਸਵਾ ਨਹੀਂ। ਇਹ ਨਾ ਕੋਈ ਆਖੇ ਝੋਟੀ ਵਿਕੀ ਆ, ਜੈਸ ਨੂੰ ਝੋਟੀ ਦੇ ਦੇਣੀ 1,10,000।
10,000 ਦੀ ਹਾਂ ਨਾ ਹੀ ਵੀਰ ਜੀ, ਬਿਲਕੁਲ ਜਾਇਜ਼ ਐਂਡ ਹੀ ਕਰਤਾ ਹਿਸਾਬ ਨਾਲ ਸਿਰਾ ਹੀ ਕਰਤਾ।
ਬਿਲਕੁਲ ਸਹੀ ਗੱਲ ਆ।
1.10 ਦੀ ਝੋਟੀ ਦੇ ਦਾਂਗੇ,
ਐਂਡ ਹੀ ਕਰਦਾ ਬਿਲਕੁਲ।
ਵੀਰ ਭਰਾ ਫੋਨ ਲਾਵੇ
ਪਰ 15 ਕਿਲੋ ਦੁੱਧ ਚਵਾ ਕੇ ਲੈ ਜੇ।
ਮੇਰੇ ਨਹੀਂ ਮੰਨਣ ਦੀ ਗੱਲ ਨਹੀਂ ਆਉਂਦੀ ਇੱਕ 10 ਦੀ।
1.10 ਦੀ ਝੋਟੀ ਚਵਾ ਕੇ।
ਦੇ ਦਾਂਗੇ, ਪਰ ਫੋਨ ਲਾਵੇ ਵੀਰ, ਵਿਕੀ ਨਹੀਂ ਆ,
ਲਓ ਜੀ ਵੇਖੋ, ਬਾਈਆਂ ਨੇ ਕਹਿਤਾ ਵੀ ਇੱਕ 10 ਦੀ ਝੋਟੀ ਦਵਾਂਗੇ, ਇਹ ਝੋਟੀ ਵਿਕੀ ਨਹੀਂ ਜੇ। ਹੁਣ ਇਹ ਵੀਡੀਓ ਅੱਧੇ ਘੰਟੇ ਤੱਕ ਚਾੜ ਦਿੰਨੇ ਆ।
ਫੋਨ ਲਾ ਸਕਦਾ ਵੀਰ।
ਤੇ ਵੇਖੋ ਸਾਫ਼ ਝੋਟੀ ਆ।
ਪਰ ਅਸਲ ਚੀਜ਼ ਆ ਵੀਰ, ਜਵਾਬ ਮਾਂ ਦੀ ਇੱਕ ਨੰਬਰ। ਪਰ ਜਿਹੜਾ ਵੀਰ ਭਰਾ ਝੋਟੀ ਲੈ ਗਿਆ ਨਾ, ਇੱਕ ਰਾਤ ਦੱਸੂਗਾ ਵੀ ਮੈਂ
ਹਾਂਜੀ,
ਉਹ ਖੋਲੋ ਭੋਲੂ ਜੀ ਅੱਗੇ
ਹੈਗੀ। ਜਿਹੜੀ ਗੱਲ
ਠੀਕ ਆ ਬਾਈ ਜੀ, ਓਕੇ ਜੀ।
ਅੱਗੇ ਮੀਣੀ ਆ ਗਈ ਝੋਟੀ ਵੀਰ ਜੀ, ਬੱਚਾ ਮਰ ਗਿਆ ਆ,
ਚਲੋ ਜੀ,
ਬੱਚਾ ਮਰਿਆ ਮਹਿੰਗਾ, ਪਰ ਇਦਾਂ ਥੱਲੇ ਬਹਿ ਜਾ। ਬੜੀ ਮਹੀਂ
ਠੰਡੀ ਬੜੀ,
ਲਓ ਜੀ।
ਬਹੁਤ ਜ਼ਿਆਦਾ ਚੰਗੀ ਹੈ। ਉਹ ਡਰਦੀ ਜਰਾ ਵੀਰ ਕੈਮਰੇ ਕੋਲ ਥੋੜੀ ਜਿਹੀ, ਪਰ ਇਦਾਂ ਪਹਾੜਾ ਪਾ ਕੇ ਮਿਲਦੀ ਨਹੀਂ।
ਖਾ ਪੀ ਦੇ ਮਿਲੂਗੀ।
ਓਕੇ,
ਅਸਲ ਚੀਜ਼ ਆ ਮਹੀਂ।
ਧਿਆਨ ਨਾਲ।
ਮੀਣੀ ਵੀ ਬੜੀ ਮੁਸ਼ਕਲ ਲੱਭ ਕੇ ਲਿਆਉਣੀ ਪੈਂਦੀ, ਗੰਦੀ ਵਾਂਝੀ ਲੱਭਦੀ ਏ।
ਸਹੀ ਗੱਲ ਹੈ।
ਮਹੀਂ ਬੜੀ ਵੀਰ ਵੱਡੀ ਮਹੀਂ, ਬਾਡੀ ਬੂਡੀ ਬੜੀ ਕਾਇਮ ਆ ਮਹੀਂ ਦੀ, ਦੁੱਧ ਵਾਲੀ ਮਹੀਂ।
ਪੂਰੀ ਸਾਫ਼ ਲੈ ਲਵੇ ਦੀ ਵੀ।
ਦੁੱਧ ਮਹੀਂ ਕੋ ਵੀਰ ਹੁਣ 9 ਕਿਲੋ ਹੋਊਗਾ ਵਧੀਆ ਜਿਹੜਾ ਚਵਾਉਣ।
ਠੀਕ ਹੈ। ਲੈ ਭੋਲਾ ਜੀ।
ਉਹ ਬੜਕਾਂ ਮਾਰਨ ਦੀ ਮੈਦਾਨ ਚ ਆਈ ਆ।
ਨਾ ਚਾਹੀਦਾ ਮਹੀਂ ਬੜੀ ਵੱਡੀ ਆ।
ਇਹ ਹੁਣ
ਮਹੀਂ ਤੇ ਨਹੀਂ ਬਿਲਕੁਲ ਭਾਰ ਆ, ਤੇ ਜਿਹੜਾ ਮਰਜ਼ੀ ਵੀਰ ਖੜ ਕੇ ਸੇਵਾ ਕਰੇ, ਦੁੱਧ ਚੋਵੇ।
ਹਾਂਜੀ, ਓਕੇ ਜੀ।
ਮਹੀਂ ਨੂੰ ਵੀਰ ਕੋਈ ਪਹਾੜੇ ਨਹੀਂ ਲਾਉਣ ਜਿਹੜੇ ਵੀਰ ਕੋਈ, ਬਸ ਇਹੋ ਗੱਲ ਆ ਵੀ ਥੋੜੀ ਮਹੀਂ ਕੈਮਰੇ ਕਰਕੇ ਘਾਬਰਦੀ ਆ, ਨਾ ਮਹੀਂ ਟੀਕਾ ਲਵਾਊਗੀ।
ਹਾਂਜੀ, ਤੇ ਇਦਾਂ ਹੀ ਪਹਾੜੇ ਮਿਲਦੀ,
ਜਿਹੜੀ ਗੱਲ ਆ, ਏਦਾਂ ਪਹਾੜੇ ਤੇ ਮਹੀਂ ਮਿਲੂਗੀ।
ਏਦਾਂ ਹੀ ਠੰਡੀ ਏਦਾਂ ਹੀ
ਜਿਹੜੀ ਗੱਲ ਆ, ਉਹਦੇ ਜਰਾ ਡਰਦੀ ਤਾਂ ਕਰਕੇ ਵੀਰ ਉੱਪਰ ਤਾਂ ਕਿ ਡੰਗਰ ਡਰਦਾ ਥੋੜਾ, ਜਿਹੜੀ ਗੱਲ ਆ।
ਪਹਾੜੇ ਮਿਲਦੀ ਆ। ਫਿਰ ਡਰਨ ਕਾਰਨ ਹੋ ਜਾਂਦਾ ਪਸ਼ੂ, ਚਲੋ ਵੀ ਹਨਾ ਥੋੜਾ।
ਪਰ ਬਿਲਕੁਲ ਭਾਅ ਨਾਲ ਮੁੱਲ ਮਹੀਂ ਦਾ ਭਾਵੇਂ 60 55 50 ਹਜ਼ਾਰ ਦੀ ਐਂਡ।
ਸਹੀ ਗੱਲ ਆ?
ਸਹੀ ਗੱਲ, 50,000 ਦੀ।
ਬਿਲਕੁਲ ਸਹੀ ਗੱਲ ਆ।
ਬਿਲਕੁਲ ਸਹੀ ਗੱਲ ਆ।
50 ਦੀ ਉਧਰ ਨੂੰ ਆ ਤੇ ਅਸੀਂ ਆਖਿਆ ਵੀ ਚਲੋ ਸਾਂਭ ਲਓ ਦੁੱਧ।
ਆ ਗਲਤ ਬਣੇ ਨਾ ਵੀਰ ਭਰਾ ਕੋ ਆਖੇ ਆਹ ਸੀਲ ਦੀ ਮਈ।
50,000 ਦੇ ਹਾਂ ਨਾ ਹੀ।
ਹਾਂ ਨਾ ਜੀ।
ਹਾਂ ਨਾ ਹੀ।
ਵੇਖੋ ਜੀ, ਵਧੀਆ ਮੈਂ 50,000 ਦੇ ਦੁੱਧ ਵਾਲੀਆਂ ਪੈਪਾਂ ਵਿਖਾ ਦਈਏ ਮਾੜੀਆਂ ਜੀਆਂ, ਵੇਖੋ ਜੀ।
ਛੋੜ ਛੱਪਿਆ ਵੀ ਵੇਲੋ, ਗੱਲ ਹੀ ਨਹੀਂ ਜੇ 50
ਤੇ ਫਿਰ ਵੀਰ ਇੱਕ ਹੋਰ
ਦੁੱਧ
ਦੀ ਬਿਲਕੁਲ ਜਾਇਜ਼।
ਗੱਲ ਆ, ਆਪਣੇ ਚੈਨਲ ਤੇ ਮਹੀਂ ਪਈ ਏ ਸੱਜਰ ਵੀ, ਜਦੋਂ ਮਹੀਂ ਗਈ ਆ।
ਵਾਲੀਆਂ ਵੱਡੀਆਂ ਨਾਲਾਂ ਪਈਆਂ ਆ। ਤੇ ਇਹ ਸੱਜਰ।
ਜਿਹੜੀ ਗੱਲ ਆ, ਸਿਰਫ ਸੂਈ ਨੂੰ ਅੱਜ 3 ਕੁ ਮਹੀਨੇ ਹੋਏ ਆ। ਮਹੀਂ ਆਪਣੇ ਘਰੋਂ ਗਈ ਏ।
ਠੀਕ ਹੈ ਜੀ। ਇਹ ਜਿਹੜੀ
ਜਿਹੜੀ ਗੱਲ ਆ, ਮਹੀਂ ਕੋਈ 16 15 16 ਕਿਲੋ ਦੁੱਧ ਤਿਆਰ ਹੀ ਉਹਦੇ ਨਾਲ।
ਤਿਆਰ ਹੀ।
ਅਸਲ ਮਹੀਂ ਦੁੱਧ ਵਾਲੀ।
ਦੇਖੋ, YouTube ਤੇ ਆਪਣੇ ਚੈਨਲ ਤੇ ਵੀਡੀਓ ਪਈ ਹੈ ਮੈਂ ਥੋੜੀ ਵੀ ਲਿੰਕ ਭੇਜ ਦਾਂਗੇ।
ਜਿਹੜਾ ਮਰਜ਼ੀ ਕੋਈ ਆਖੇ, ਲਿੰਕ ਵੀ ਭੇਜ ਦਾਂਗੇ, ਵੱਡੀਆਂ ਮਹੀਆਂ ਦੇ ਨਾਲ ਹੀ ਵੇਚੀ ਆ।
ਵੱਡੀਆਂ ਮੱਝਾਂ ਨਾਲ ਵਿਕੀ ਸੀ ਤੇ ਦੁੱਧ ਵਧੀਆ ਭਰ ਕੇ ਆਈ ਤੇ ਹੁਣ ਹੀ ਦੁੱਧ ਚੰਗਾ ਥੋੜਾ ਬੱਚਾ ਮਾਰਨ ਕਾਰਨ ਹੋ ਗਿਆ, ਬੱਚੇ ਦਾ ਥੋੜਾ ਕਰਦੀ ਸੀ ਇਸ ਵਾਰੀ।
ਜਿਹੜੀ ਗੱਲ ਆ, ਪਰ ਮਹੀਂ ਚੰਗੀ ਜਾਨਵਰ ਆ, ਵੱਡੀ ਮਹੀਂ ਆ।
ਪਹਾੜੇ ਤੇ ਮਿਲਦੀ ਸੀ ਤਾਂ ਡਿੱਗਦੀ ਆ ਤੇ ਮਿਲਦੀ ਪਹਾੜੇ ਤੇ ਇਦਾਂ ਹੀ।
ਵੀਰ ਭਰਾ ਸਾਂਭਣ ਵਾਲਾ ਵੀਰ ਫੋਨ ਕਰੇ, ਜਿਹੜਾ ਕੋਈ ਮਰਜ਼ੀ ਵੀਰ ਸਾਂਭਣ ਵਾਲਾ ਫੋਨ ਕਰੇ, ਦੁੱਧ ਵਾਲੀ ਵਧੀਆ।
ਇੱਕਦਮ ਟੀਕਾ ਲਾ ਦਿੰਦੇ। ਠੀਕ ਆ, 50,000 ਦੀ ਹਾਂ ਨਾ ਹੀ। ਤੇ ਆਹ ਬਾਈਆਂ ਕੋਲ ਪਸ਼ੂ ਆ, ਲਾਈਕ ਕਮੈਂਟ ਸ਼ੇਅਰ, ਵਧੀਆ ਕੁਆਲਿਟੀ ਦੀਆਂ ਝੋਟੀਆਂ, ਨਗੀਨੇ ਪੀਸ ਹੀ ਆ।
ਮੈਂ ਨਾ ਵੀ ਸਾਰੀਆਂ ਝੋਟੀਆਂ ਚੈਂਪੀਅਨ ਵੱਡੀਆਂ ਦੁੱਧ ਵਾਲੀਆਂ।
ਹਾਂਜੀ।
ਤੇ ਬਾਕੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਹਾਂਜੀ।
ਜਿੰਨੇ ਵੀਰ ਭਰਾ ਜੁੜੇ ਆ, ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰਿਆ ਕਰੋ।
ਠੀਕ ਹੈ ਜੀ। ਵੱਧ ਤੋਂ ਵੱਧ ਸਪੋਰਟ ਕਰੋ ਬਾਈਆਂ ਦੀ।
ਤੇ ਬਾਕੀ ਵੀਰ ਜੀ ਜਾਨਵਰ ਟੌਪ ਟੌਪ ਤੇ ਆਉਣਗੇ। ਤੇ ਕਈ ਵੀਰ ਭਰਾ ਗਾਵਾਂ ਮੰਗਦੇ ਆ, ਤੇ ਗਾਵਾਂ ਥੋੜੀ ਤਾਂ ਕਰਕੇ ਘੱਟ ਲਿਆਉਂਦੇ, ਇੱਕ ਗਰਮੀ ਕਰਕੇ ਤੇ ਗਾੜੀ ਕੰਮ ਚੱਲਣ ਡਿਆ।
ਠੀਕ ਹੈ ਜੀ। ਹਾਂਜੀ। ਤੇ ਗਰਮੀ ਥੋੜੀ, ਮੌਸਮ ਜ਼ਿਆਦਾ, ਵੈੜਾਂ ਚੰਗੀਆਂ ਆਉਣ ਲੱਗ ਪੈਣਗੀਆਂ, ਥੋੜਾ ਪੱਖੇ ਪੁੱਖੇ ਥੱਲੇ ਲੱਗੀਆਂ ਹੁਣ ਨਾ, ਮੈੜ ਮੂੜ ਵਿਛਿਆ ਹੋਵੇ।
ਤੇ ਪਰ ਲਿਆਵਾਂਗੇ ਇੱਕ ਦੋ ਵਹਿੜਾਂ ਵਧੀਆ। ਹਾਂਜੀ ਹਾਂਜੀ, ਵਹਿੜ ਥੋੜੀ ਤੁਹਾਨੂੰ ਪਤਾ ਮੈਂ ਨਾਲੋਂ ਸੇਵਾ ਜ਼ਿਆਦਾ ਮੰਗਦੀ।
ਹਾਂ, ਸਹੀ ਗੱਲ, ਗਰਮੀ ਹੈ।
ਬਾਕੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਠੀਕ ਹੈ ਜੀ।
ਫੋਨ ਨੰਬਰ ਹੈਗਾ ਵੀਰ ਜੀ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਠੀਕ ਆ, ਬਹੁਤ ਸ਼ਾਨਦਾਰ ਪਸ਼ੂ ਬਾਈ ਕੋਲ ਤੇ ਵਧੀਆ ਤੇ ਖਰੀਦੋ ਟਾਈਮ ਨਾਲ ਹੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।